ਸਾਰੇ ਹੀ ਮੇਰੇ ਪਿਆਰੇ ਕਸਟਮਰਾਂ ਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਤੇ ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿੰਦਾ ਜੀ maiser khana, ਜਿੱਥੇ ਆਪਣਾ ਕੱਪੜੇ ਦਾ ਸ਼ੋਰੂਮ ਹੈ। ਬਹੁਤ ਵਧੀਆ ਕੱਪੜਾ ਕੁਆਲਿਟੀ ਨਾਲ ਵੇਚਦੇ ਹਾਂ ਆਪਾਂ। ਤਮੰਨਾ, ਏਕੇ ਟੈਕਸ, ਸ਼ਿਵ ਸ਼ੰਕਰ, ਸਭ ਇਹ ਆਪਣੇ ਕੋਲ ਕੰਪਨੀਆਂ, ਬਹੁਤ ਵਧੀਆ ਕੰਪਨੀਆਂ ਲੈਤੀਆਂ ਹੋਈਆਂ। ਤੇ ਆਪਾਂ ਵਧੀਆ ਵਾਜਬ ਭਾਅ ਤੇ ਤੇ ਵਧੀਆ ਕੁਆਲਿਟੀ ਦਾ ਕੱਪੜਾ ਵੇਚਦੇ ਹਾਂ ਵੀਰ ਜੀ। ਯਾਦ ਰੱਖੋ, Manjinder cloth house, ਪਿੰਡ maiser khana, ਮੌੜ ਮੰਡੀ ਦੇ ਕੋਲੇ ਪਿੰਡ ਹੈ। ਤੇ ਇੱਕ ਵੀਰ ਜੀ, ਸ਼ੁਰੂ ਤੋਂ ਲੈ ਕੇ ਮਿਸਟੇਕ ਨਾ ਕਰਿਆ ਕਰੋ, ਵੀਡੀਓ ਦੇ ਵਿੱਚ ਸਾਰੀ ਦੇਖਿਆ ਕਰੋ। ਆਪਾਂ ਮਿੰਟ ਹੀ ਤੁਹਾਡੇ 12-13 ਮਿੰਟ ਲੈਣੇ ਆ, ਵੱਧ ਮਿੰਟ ਨਹੀਂ ਲੈਂਦੇ। ਤੇ 12-13 ਮਿੰਟਾਂ 'ਚ ਤੁਹਾਨੂੰ ਕੁਆਲਿਟੀ ਦਿਖਾਉਣੀ ਹੈ ਤੇ ਰੇਟ ਦੱਸਣਾ, ਹੋਰ ਕੁਝ ਨਹੀਂ ਕਰਨਾ ਆਪਾਂ। ਤੇ ਵੀਡੀਓਆਂ ਤੁਸੀਂ ਲੋਕਾਂ ਦੀਆਂ ਵੀ ਦੇਖਦੇ ਹੋਵੋਗੇ, ਬਹੁਤ ਵੀਡੀਓ ਆਉਂਦੀਆਂ YouTube ਤੇ, Facebook ਤੇ ਵੀਡੀਓ ਚੱਲਦੀਆਂ, ਬਹੁਤ ਵੀਡੀਓ ਤੁਸੀਂ ਦੇਖਦੇ ਹੋਵੋਗੇ, ਪਰ ਮੇਰੀ ਵੀਡੀਓ ਵੀਰ ਜੀ ਦੇਖਿਆ ਕਰੋ, ਰੇਟ ਦਾ ਕਰਿਆ ਕਰੋ ਆਦੇ ਵਿੱਚ ਵੀ ਉਹ ਕੀ ਰੇਟ ਬੋਲਦੇ ਆ, ਅਸੀਂ ਤੁਹਾਨੂੰ ਕੀ ਰੇਟ ਦੇਵਾਂਗੇ। ਤੇ ਗੌਰ ਨਾਲ ਵੀਰ ਜੀ ਸਾਰੇ ਰੇਟ ਸੁਣਿਓ, ਕੁਆਲਿਟੀ ਦੇਖੋ, ਬਹੁਤ ਹੀ ਵਧੀਆ ਮਾਲ, ਨਵਾਂ ਮਾਲ ਹੈ, ਨਵੀਂ ਕੁਆਲਿਟੀ ਹੈ, ਨਵੇਂ ਰੇਟ ਹੈ। ਆਓ ਵੀਰ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਮਾਲ ਆਇਆ। ਪਹਿਲਾਂ ਤਾਂ ਤੁਹਾਨੂੰ ਦਿਖਾਉਂਦੇ ਵੀਰ ਜੀ, ਆਹ ਦੇਖੋ, ਇਹ ਮੈਚਿੰਗ ਹੈ ਵੀਰ ਜੀ, ਕਾਟਨ ਹੈ, ਪੂਰੀ ਪੂਰੀ ਵਧੀਆ ਪਿਓਰ ਕਾਟਨ। ਚਾਹੇ ਤਾਂ ਤੁਸੀਂ ਤਮੰਨਾ ਲੈ ਲਓ, ਚਾਹੇ ਲੈ ਲਓ ਏਕੇ ਟੈਕਸ। ਏਕੇ ਟੈਕਸ ਵੀ ਹੈਗੀ ਆਪਣੇ ਕੋਲੇ। ਆਹ ਤਾਂ ਮਾਲ ਦੇਖ ਲਓ ਵੀਰ ਜੀ, ਏਕੇ ਟੈਕਸ ਦਾ ਹੈ। ਚੈੱਕ ਕਰ ਲਓ ਵੀਰ ਜੀ, ਆਹ ਮੋਹਰ ਚੈੱਕ ਕਰਾ ਦੇ, ਏਕੇ ਟੈਕਸ ਦਾ ਮਾਲ ਹੈ। ਆਹ ਵੀ ਏਕੇ ਟੈਕਸ ਦਾ ਮਾਲ ਹੈ, ਦੇਖੋ ਵੀਰ ਜੀ, ਇਹ ਸਾਰੀ ਕਾਟਨ ਹੈ ਵੀਰ ਜੀ। ਤੇ ਜਿਹੜੀ ਆਹ ਵੀਰ ਜੀ, ਇਹ ਤਮੰਨਾ ਹੈ। ਚਾਹੇ ਤਾਂ ਤਮੰਨਾ ਲੈ ਲਓ, ਚਾਹੇ ਕਾਟਨ ਲੈ ਲਓ, ਰੇਟ ਇਹਦਾ ਇੱਕੋ ਹੀ ਹੈ ਤੇ ਜਿਹੜੀ ਕੁਆਲਿਟੀ ਹੈ ਇਹ ਵੀ ਇਹਦੀ ਇੱਕੋ ਹੀ ਹੈ। ਕੁਆਲਿਟੀ ਚੀਜ਼ ਚੈੱਕ ਕਰੋ ਬਾਈ, ਕਿੰਨੀ ਸ਼ਾਨਦਾਰ ਕੁਆਲਿਟੀ ਹੈ। ਦੇਖੋ ਕੱਪੜਾ ਦੇਖੋ ਬਾਈ ਜੀ, ਮਲਿਆਈ ਵਰਗਾ ਕੱਪੜਾ ਪਿਆ ਜਮਾ ਪੋਲਾ ਤੇ ਕਾਟਨ ਹੈ ਪਿਓਰ ਜਮਾ। ਪੂਰੇ ਵਧੀਆ ਆਰਟੀਕਲ ਹੈ, ਪੂਰੇ ਵਧੀਆ ਡਿਜ਼ਾਈਨ ਹੈ ਜਮਾ ਐ ਪੂਰੇ ਸ਼ਾਨਦਾਰ। ਇਹ ਤਾਂ ਵੀਰੇ ਆ ਆ ਗਿਆ ਆਪਣਾ ਬਾਟਮ ਦਾ ਕੱਪੜਾ, ਇਹਦੇ ਵਿੱਚ ਵੀ ਪ੍ਰਿੰਟ ਦਿੱਤੇ ਹੋਏ ਆ। ਦੇਖੋ ਵਧੀਆ ਪ੍ਰਿੰਟ ਦਿੱਤਾ ਇਹਦੇ ਵਿੱਚ, ਜ਼ੂਮ ਕਰਕੇ ਦਿਖਾ ਦਿਓ, ਪ੍ਰਿੰਟ ਹੈ ਜੀ ਵੀਰ ਜੀ ਇਹਦੇ 'ਚ। ਵੀਰ ਜੀ ਪੂਰਾ ਪਿਓਰ ਕਾਟਨ ਹੈ, ਜ਼ਿੰਮੇਵਾਰੀ ਹੈ, ਲਿਖ ਕੇ ਦਿੰਦੇ ਇਸ ਗੱਲ ਤੇ ਵੀ ਪੂਰਾ ਪਿਓਰ ਕਾਟਨ ਹੈ, ਕੋਈ ਇਹਦੇ 'ਚ ਮਿਕਸਿੰਗ ਨਹੀਂ, ਕੁਛ ਨਹੀਂ ਇਹਦੇ 'ਚ। ਆਹ ਦੇਖੋ, ਆਹ ਤਮੰਨਾ ਦੇਖੋ ਵੀਰ ਜੀ, ਤਮੰਨਾ ਕੰਪਨੀ ਦਾ, ਗਿੱਠ ਗਿੱਠ ਤੇ ਮੋਹਰ ਲੱਗਿਆ, ਪੂਰਾ ਓਰੀਜਨਲ ਕੱਪੜਾ ਹੈ। ਕੋਈ ਜੇ ਡੁਪਲੀਕੇਟ ਸਾਬਤ ਕਰਦੇ ਵੀਰ ਜੀ, ਦੇਣਦਾਰ ਬੈਠੇ ਆਪਾਂ, ਜੇ ਕੋਈ ਇਹਨੂੰ ਕੋਈ ਡੁਪਲੀਕੇਟ ਸਾਬਤ ਕਰਦੇ। ਇਹ ਤਮੰਨਾ ਕੰਪਨੀ ਦਾ ਵੀਰ ਜੀ ਮੈਚਿੰਗ ਸੂਟ ਹੈ ਵੀਰ ਜੀ ਇਹ। ਇਹਦਾ ਰੇਟ 650 ਰੁਪਇਆ ਰੇਟ ਹੈ ਵੀਰ ਜੀ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਵਾਰ-ਵਾਰ ਮੈਂ ਵੀਡੀਓ ਦੇ ਵਿੱਚ ਪਹਿਲਾਂ ਵੀ ਦੱਸਦਾ ਤੇ ਮੈਂ ਹੁਣ ਵੀ ਦੱਸਦਾ ਵੀਰ ਜੀ, ਦੁਕਾਨਦਾਰੀ ਵਾਸਤੇ ਸਾਡੇ ਨਾਲ ਕਨੈਕਟ ਕਰੋ, ਉਹਨੂੰ ਬਹੁਤ ਜ਼ਿਆਦਾ ਰਿਆਇਤ ਲੱਗੂਗਾ, ਪੂਰਾ ਫੁੱਲ ਰਿਆਇਤ ਲਾਵਾਂਗੇ। ਹੋਲਸੇਲ ਦਾ ਰੇਟ ਜਮਾ ਜਿਹੜੇ ਰੇਟ ਹੁੰਦੇ ਉਹ ਰੇਟ ਲਾਵਾਂਗੇ ਆਪਾਂ। ਕਨੈਕਟ ਸਾਡੇ ਨਾਲ ਫੋਨ ਤੇ, ਸਕਰੀਨ ਤੇ ਨੰਬਰ ਚੱਲ ਰਿਹਾ, ਸਾਡੇ ਨਾਲ ਕਨੈਕਟ ਜ਼ਰੂਰ ਕਰੋ। ਤੇ ਉਹ ਦੇਖੋ, ਆਹ ਇੱਕ ਤੁਹਾਨੂੰ ਵੀ ਹੋਰ ਦਿਖਾਉਂਦੇ ਆਪਾਂ, ਫਿਰ ਵੀਡੀਓ ਬਹੁਤ ਲੰਮੀ ਵਾਲੀਆਂ ਦਿਖਾ ਨਹੀਂ ਸਕਦੇ ਆਪਾਂ। ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਉਣਾ, ਤਮੰਨਾ ਕੰਪਨੀ ਦਾ ਹੀ ਫਿਰ।
ਆਹ ਦੇਖ ਲਓ ਵੀਰੇ, ਇਹ ਕਾਟਨ ਹੈ ਵੀਰ ਜੀ, ਪਿਓਰ ਜਮਾ। ਕੱਪੜਾ ਕਾਹਦਾ ਬਾਈ ਜੀ? ਜਮਾ ਸਿਰਾ ਕੱਪੜਾ ਹੈ, ਜਮਾ ਪੂਰਾ ਵਧੀਆ ਕੱਪੜਾ, ਕੁਆਲਿਟੀ ਦਾ ਦੇਖੋ, ਪੂਰੀ ਵਧੀਆ ਫੁੱਲ ਕੁਆਲਿਟੀ ਹੈ। ਤੇ ਆਹ ਇਹਦੀ ਬਾਟਮ ਹੈ ਜਿਹੜੀ ਇਹਦੀ ਵੀਰ ਜੀ ਬਾਟਮ ਹੈ, ਪੂਰਾ ਸ਼ਾਨਦਾਰ ਕੱਪੜਾ ਹੈ ਇਹ ਵੀ, ਕੋਈ ਇਹਦੇ 'ਚ ਲਾਈਨਿੰਗ ਨਹੀਂ ਲੱਗਦੀ, ਕੋਈ ਕੁਛ ਨਹੀਂ ਲੱਗਦਾ ਇਹਦੇ 'ਚ। ਦੇਖੋ, ਪੂਰੀ ਵਧੀਆ ਸ਼ਾਨਦਾਰ ਬਾਟਮ ਹੈ, ਪਿਓਰ ਕਾਟਨ ਹੈ ਵੀਰ ਜੀ ਜਮਾ। ਇਹਦਾ ਰੇਟ 650 ਰੁਪਿਆ ਰੇਟ ਹੈ ਵੀਰ ਜੀ। ਮੇਰਾ ਦੁਕਾਨਦਾਰ ਵੀਰ ਭਰਾ ਨੂੰ ਲੈਸ ਲਾਵਾਂਗੇ, ਸਾਡੇ ਨਾਲ ਫੋਨ ਤੇ ਕਨੈਕਟ ਕਰ ਲਿਓ, ਚਾਹੇ ਆ ਜਾਓ, ਜਿੰਨਾ ਮਰਜ਼ੀ ਮਾਲ ਲੈ ਜਾਓ, ਜ਼ਿੰਮੇਵਾਰੀ ਹੈ, ਇੱਕ ਨੰਬਰ ਰੇਟ ਦੇਵਾਂਗੇ ਵੀਰ ਜੀ। ਆਹ ਦੇਖੋ ਵੀਰ ਜੀ, ਇਹਦੇ 'ਚ ਡਿਜ਼ਾਈਨ ਦੇਖ ਲਓ, ਇਹਦੇ 'ਚ ਡਿਜ਼ਾਈਨ ਆਪਣੇ ਕੋਲੇ ਬਹੁਤ ਜ਼ਿਆਦਾ ਡਿਜ਼ਾਈਨ ਪਿਆ, ਜਿੰਨਾ ਮਰਜ਼ੀ ਮਾਲ ਲੈ ਲਓ। ਆਹ ਦੇਖੋ, ਆਹ ਏਕੇ ਟੈਕਸ ਦਾ ਮਾਲ ਹੈ, ਤੁਹਾਨੂੰ ਏਕੇ ਟੈਕਸ ਵੀ ਖੋਲ੍ਹ ਕੇ ਦਿਖਾਉਣੇ ਆ। ਇੱਕ ਤੁਹਾਨੂੰ ਆਲ ਓਵਰ ਦਿਖਾਉਣੇ ਵੀਰੇ ਖੋਲ੍ਹ ਕੇ। ਇਹ ਤਾਂ ਮੈਚਿੰਗ ਸੀ ਵੀਰੇ, ਤੁਹਾਨੂੰ ਦਿਖਾਇਆ ਸੀ, ਹੁਣ ਤੁਹਾਨੂੰ ਦਿਖਾਉਣੇ ਆ ਆਲ ਓਵਰ। ਰੇਟ ਵੀਰ ਜੀ ਇੱਕੋ ਹੀ ਹੋਊਗਾ, ਚਾਹੇ ਤਾਂ ਤਮੰਨਾ ਲੈ ਲਓ, ਚਾਹੇ ਏਕੇ ਟੈਕਸ ਲੈ ਲਓ, ਚਾਹੇ ਆਲ ਓਵਰ ਲੈ ਲਓ, ਚਾਹੇ ਮੈਚਿੰਗ ਲੈ ਲਓ, ਰੇਟ ਤੁਹਾਨੂੰ ਇੱਕੋ ਲੱਗੂਗਾ। ਆਹ ਚੈੱਕ ਕਰ ਲਓ ਵੀਰ ਜੀ, ਏਕੇ ਟੈਕਸ ਦੀ ਸਟਿੱਕ ਚੈੱਕ ਕਰ ਲਓ ਉੱਤੇ, ਆਹ ਦੇਖੋ, ਇਹਦੇ ਗਿੱਠ ਗਿੱਠ ਤੇ ਮੋਹਰ ਹੈ ਏਕੇ ਟੈਕਸ ਦਾ। ਆਹ ਵੀਰ ਜੀ ਆਲ ਓਵਰ ਕੱਪੜਾ ਹੈ, ਇਹ ਕਰੋ ਚੈੱਕ, ਕਿੰਨਾ ਸ਼ਾਨਦਾਰ ਕੱਪੜਾ ਹੈ ਵੀਰ ਜੀ, ਕਾਟਨ ਆ ਪਿਓਰ ਜਮਾ, ਕੋਈ ਵਿੱਚ ਮਿਕਸਿੰਗ ਨਹੀਂ ਇਹਦੇ। ਦੇਖੋ ਕਿੰਨਾ ਸ਼ਾਨਦਾਰ ਕੱਪੜਾ ਹੈ, ਪੂਰਾ ਵਧੀਆ ਕੱਪੜਾ ਹੈ। ਇਹਦੇ ਵਿੱਚ ਡਿਜ਼ਾਈਨ ਆਪਣੇ ਕੋਲ ਜਿੰਨੇ ਤੁਸੀਂ ਕਹੋਗੇ ਓਨੇ ਡਿਜ਼ਾਈਨ ਮਿਲ ਜਾਣਗੇ ਵੀਰ ਜੀ। ਰੇਟ ਦਾ ਨਾ ਰੇਟ ਪਤਾ ਕਰਿਆ ਕਰੋ, ਜਿਹੜੇ ਦੂਜੇ ਵੀਡੀਓ ਪਾਉਂਦੇ ਆ ਤੁਹਾਨੂੰ ਤੁਸੀਂ ਦੇਖਦੇ ਹੋਵੋਗੇ, ਆਮ ਆਉਂਦੇ ਆ ਵੀਡੀਓ, ਉਹਦਾ ਰੇਟ ਦਾ ਸਾਡੇ ਨਾਲ ਕਨਫਰਮ ਕਰਕੇ ਦੇਖੋ ਵੀ ਕਿੰਨਾ ਫਰਕ ਲਾਉਂਦੇ ਆ ਅਸੀਂ। ਆਹ ਦੇਖੋ, ਇਹਦੇ ਵਿੱਚ ਸਾਰੇ ਭਾਂਤ ਹੈਗੇ ਵੀਰ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ। ਆਹ ਦੇਖੋ, ਬਹੁਤ ਜ਼ਿਆਦਾ ਡਿਜ਼ਾਈਨ ਪਏ ਆ, ਹੁਣ ਆਪਾਂ ਕੱਲਾ ਕੱਲਾ ਖੋਲ੍ਹ ਕੇ ਦਿਖਾ ਨਹੀਂ ਸਕਦੇ ਵੀਰ ਜੀ। ਤੇ ਆਹ ਦੇਖੋ, ਕਾਲਾ ਕਾਲਾ ਡਿਜ਼ਾਈਨ ਬਹੁਤ ਜ਼ਿਆਦਾ ਲੈਂਦੇ ਆ, ਕਾਲੇ ਨੂੰ ਬਹੁਤ ਪਹਿਲ ਦਿੰਦੇ ਹੈਗੇ। ਇਹ ਕਾਲਾ ਕਾਲਾ ਦੇਖੋ, ਖੁੱਲ੍ਹਾ ਹੀ ਪਿਆ ਸੀ, ਖੁੱਲ੍ਹਾ ਦਿਖਾ ਦਿੰਦਾ, ਮਿੰਟ ਹੀ ਲੱਗੂ ਬਸ। ਆਹ ਦੇਖੋ ਵੀਰੇ, ਕਰੋ ਚੈੱਕ ਵੀਰੇ, ਰੰਗ ਚੈੱਕ ਕਰੋ ਵੀਰ ਜੀ। ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ, ਗਾਹਾਂ ਦੀ ਗਾਹਾਂ ਪਤਾ ਲੱਗ ਜਾਂਦਾ ਹੈ। ਏਕੇ ਟੈਕਸ ਦਾ ਬ੍ਰਾਂਡ ਹੈ ਬਾਈ ਜੀ, ਬਹੁਤ ਤਕੜਾ ਬ੍ਰਾਂਡ ਹੈ ਏਕੇ ਟੈਕਸ ਦਾ, ਪੂਰਾ ਵਧੀਆ। ਵੀਰ ਜੀ, ਇੱਕ ਆਹ ਕਾਟਨ ਦਾ ਇੱਕ ਡਿਜ਼ਾਈਨ ਹੋਰ ਆਇਆ ਆਪਣੇ ਕੋਲੇ, ਬਹੁਤ ਹੀ ਵਧੀਆ ਡਿਜ਼ਾਈਨ ਹੈ, ਪੂਰੀ ਸ਼ਾਨਦਾਰ ਕੱਪੜਾ ਜਮਾ ਪਿਓਰ ਕਾਟਨ ਹੈ ਵੀਰ ਜੀ, ਚੈੱਕ ਕਰੋ। ਦੇਖੋ ਵੀਰ ਜੀ, ਏਕੇ ਟੈਕਸ ਦਾ ਕੱਪੜਾ ਹੈ ਵੀਰ ਜੀ, ਏਕੇ ਟੈਕਸ ਦੀ ਕੰਪਨੀ ਦੇਖੋ, ਏਕੇ ਟੈਕਸ ਦਾ ਕੱਪੜਾ, ਪਿਓਰ ਕਾਟਨ, ਇੱਕ ਨੰਬਰ ਤਸੱਲੀ ਬਖਸ਼ ਕੱਪੜਾ ਜਮਾ। ਦੇਖੋ, ਚੈੱਕ ਕਰੋ, ਇਹ ਆਹ ਚੈੱਕ ਕਰੋ ਵੀਰ ਜੀ। ਆਹ ਦੇਖੋ ਵੀਰ ਜੀ, ਇਹਦਾ ਦੁਪੱਟਾ ਦੇਖੋ, ਤੁਹਾਨੂੰ ਦੁਪੱਟਾ ਦਿਖਾਈਏ ਬਾਈ ਜੀ, ਪੂਰਾ ਵਧੀਆ ਸ਼ਾਨਦਾਰ ਦੁਪੱਟਾ। ਦੁਪੱਟੇ ਦਾ ਪਹਿਲਾਂ ਸਾਈਜ਼ ਦੇਖੋ, ਕਿੱਡਾ ਖੁੱਲ੍ਹਾ ਦੁਪੱਟਾ, ਪੂਰਾ ਪਿਓਰ ਕਾਟਨ ਹੈਗਾ, ਸ਼ਾਨਦਾਰ ਜਮਾ, ਇੱਕ ਨੰਬਰ ਕਾਟਨ, ਚੈੱਕ ਕਰੋ।
ਇਹਦਾ ਵੀਰ ਜੀ ਰੇਟ 700 ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਹੋਊ ਦੁਕਾਨਦਾਰ, ਮੈਨੂੰ ਫੋਨ ਜ਼ਰੂਰ ਲਾ ਲਿਓ, ਫੋਨ ਤੇ ਰੇਟ ਦੱਸਦਾ ਹਾਂ ਦੁਕਾਨਦਾਰ ਨੂੰ। ਜੇ ਕਿਸੇ ਨੇ ਵੱਡੀ ਕੁਆਂਟਿਟੀ 'ਚ ਮਾਲ ਚੱਕਣਾ ਹੋਇਆ, ਉਹਦੇ ਵਾਸਤੇ ਰਿਆਇਤ ਲਾਵਾਂਗੇ ਵੀਰ ਜੀ। ਆਪਣਾ ਰੇਟ 700 ਰੁਪਿਆ ਰੇਟ ਹੈ ਇਹਦਾ, ਤੇ ਦੁਕਾਨਦਾਰ ਮੇਰੇ ਵੀਰ ਭਰਾ ਵਾਸਤੇ ਲੈਸ ਹੈ। ਇਹ ਹੁਣ ਆਪਾਂ ਦਿਖਾਉਂਦੇ ਹਾਂ ਵੀਰ ਜੀ, ਆਹ ਦੇਖੋ ਇੱਕ ਆਰਟੀਕਲ ਹੋਰ ਦਿਖਾਉਂਦੇ ਹਾਂ, ਇਹਦਾ ਰੰਗ ਦਿਖਾਉਂਦੇ ਹਾਂ ਹੋਰ। ਦੇਖੋ ਰੰਗ ਦੇਖੋ, ਇਹ ਕਿੰਨਾ ਸ਼ਾਨਦਾਰ ਰੰਗ ਹੈ। ਦੇਖੋ ਵੀਰ ਜੀ, ਦੇਖੋ ਬਾਈ ਕਿੰਨਾ ਸੋਹਣਾ ਰੰਗ ਹੈ। ਪਿਓਰ ਕਾਟਨ ਹੈ ਵੀਰ ਜੀ, ਏਕੇ ਟੈਕਸ ਦਾ ਮਾਲ ਹੈ, ਪਿਓਰ ਕਾਟਨ। ਜ਼ਿੰਮੇਵਾਰੀ ਹੈ ਵੀਰ ਜੀ ਕਾਟਨ ਦੀ, ਤੇ ਇੱਕ ਇਹ ਜ਼ਿੰਮੇਵਾਰੀ ਹੈ ਵੀ ਇਹ ਏਕੇ ਟੈਕਸ ਦਾ ਹੈ। ਜੇ ਕੋਈ ਇਹ ਸਾਬਤ ਕਰ ਦੇ ਵੀ ਏਕੇ ਟੈਕਸ ਦਾ ਨਹੀਂ ਹੈਗਾ, ਤਾਂ ਵੀਰ ਜੀ ਜ਼ਿੰਮੇਵਾਰੀ ਹੈ ਫੁੱਲ, ਆਪਾਂ ਗਾਰੰਟੀ ਲੈਂਦੇ ਹਾਂ ਇਸ ਗੱਲ ਤੇ। ਇੱਕ ਵੀਰ ਜੀ ਹੋਰ ਡਿਜ਼ਾਈਨ ਦਿਖਾਉਣੇ ਤੁਹਾਨੂੰ। ਰੰਗ ਤੇ ਡਿਜ਼ਾਈਨ ਦੇਖੋ ਵੀਰ ਜੀ, ਅਲੱਗ-ਅਲੱਗ ਡਿਜ਼ਾਈਨ ਹੈ ਇਹਦੇ ਵਿੱਚ, ਰੰਗ ਵੀ ਅਲੱਗ-ਅਲੱਗ ਹੈ ਤੇ ਡਿਜ਼ਾਈਨ ਵੀ ਅਲੱਗ-ਅਲੱਗ ਹੈ। ਤੁਹਾਨੂੰ ਸਾਰੇ ਦਿਖਾਵਾਂਗੇ। ਇੱਕ ਵੀਡੀਓ ਲੰਮੀ ਵਗ ਜਾਂਦੀ ਹੈ, ਤਾਂ ਵੀਰੇ ਬਾਹਲਾ ਨਹੀਂ ਦਿਖਾ ਸਕਦੇ। ਆਹ ਦੇਖੋ ਵੀਰੇ, ਡਿਜ਼ਾਈਨ ਦੇਖੋ ਇਹਦਾ, ਦੇਖ ਦਿਖਾ ਵੀ ਸਮਾਰ ਕੇ ਦਿਖਾ ਦੇ, ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ, ਦੇਖੋ ਚੈੱਕ ਕਰੋ। ਪੂਰੀ ਵਧੀਆ ਫੁੱਲ ਲੈਂਥ ਹੈ ਵੀਰ ਜੀ। ਜਿਹੜੀ ਬਾਟਮ ਦਾ ਕੱਪੜਾ ਇਹ ਵੀ ਫੁੱਲ ਸਾਈਜ਼ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਘਟਦਾ ਨਹੀਂ ਹੈਗਾ। ਤੇ ਜਿਹੜਾ ਇਹਦਾ ਦੁਪੱਟਾ ਹੈ, ਦੁਪੱਟਾ ਦਾ ਬਾਈ ਜਮਾਂ ਹੀ ਸਿਰਾ ਲਾਇਆ ਹੋਇਆ ਗੱਲ ਦਾ ਦੁਪੱਟਾ, ਬਹੁਤ ਸ਼ਾਨਦਾਰ ਦੁਪੱਟਾ। ਦੁਪੱਟਾ ਚੈੱਕ ਕਰੋ ਪਹਿਲਾਂ, ਦੇਖੋ ਕਿੰਨਾ ਸ਼ਾਨਦਾਰ ਦੁਪੱਟਾ। ਦੁਪੱਟਾ ਦੇਖੋ, ਦੇਖ ਵੀਰ ਜੀ ਕਿੰਨਾ ਵੱਡਾ ਦੁਪੱਟਾ ਹੈ, ਚੈੱਕ ਕਰੋ, ਪੂਰਾ ਸ਼ਾਨਦਾਰ ਦੁਪੱਟਾ ਹੈ ਵੀਰ ਜੀ। ਦੇਖੋ ਕਿੰਨਾ ਵਧੀਆ ਦੁਪੱਟਾ ਹੈ। ਤੇ ਵੀਰ ਜੀ ਇਹਦੇ 'ਚ ਰੰਗ ਆਪਣੇ ਕੋਲੇ ਜਿੰਨੇ ਕਹੋਗੇ ਓਨੇ ਰੰਗ, ਰੰਗ ਬਹੁਤ ਪਏ ਆਪਣੇ ਕੋਲੇ, ਜਿੰਨੇ ਮਰਜ਼ੀ ਰੰਗ ਲੈ ਲਓ, ਰੰਗ ਬਥੇਰੇ ਪਏ ਐ। ਆਹ ਦੇਖੋ ਵੀਰ ਜੀ, ਮਸਟਰਡ ਕਲਰ ਪੂਰਾ ਸ਼ਾਨਦਾਰ ਰੰਗ, ਬਹੁਤ ਜ਼ਿਆਦਾ ਰੰਗ ਚੱਲਦਾ ਹੈ। ਕਾਲਾ ਰੰਗ ਬਹੁਤ ਚੱਲਦਾ ਹੈ, ਮੂੰਗੀਆ ਰੰਗ ਵੀਰ ਜੀ ਬਹੁਤ ਜ਼ਿਆਦਾ। ਤੇ ਇੱਕ ਆਹ ਦੇਖੋ ਵੀਰ ਜੀ, ਮਹਿੰਦੀ ਸ਼ੇਡ ਹੈ, ਪੂਰਾ ਜੱਚ ਕੇ ਜਮਾ, ਇਹ ਬਹੁਤ ਜ਼ਿਆਦਾ ਰੰਗ ਚੱਲਦਾ ਹੈ। ਪੂਰਾ ਸ਼ਾਨਦਾਰ ਆਰਟੀਕਲ ਹੈ ਵੀਰ ਜੀ, ਬਹੁਤ ਵਧੀਆ। ਇੱਕ ਵੀਰ ਜੀ ਆਪਾਂ ਤੁਹਾਨੂੰ ਕੱਪੜਾ ਦਿਖਾਉਂਦੇ ਆ, ਇਹ ਵੀ ਕਾਟਨ ਹੈ, ਪੂਰਾ ਵਧੀਆ ਸ਼ਾਨਦਾਰ ਕੱਪੜਾ ਹੈ। ਕੱਪੜੇ ਨੂੰ ਚੈੱਕ ਕਰੋ ਪਹਿਲਾਂ ਤਾਂ। ਤੇ ਦੇਖੋ ਵੀਰੇ ਕੱਪੜਾ ਦੇਖੋ ਬਾਈ ਜੀ, ਭੁੱਖ ਲਹਿੰਦੀ ਹੈ ਕੱਪੜਾ ਦੇਖ ਕੇ। ਰੇਟ ਜਦੋਂ ਦੱਸਿਆ ਬਾਈ, ਰੇਟ ਵੀ ਜਮਾ ਕਮਾਲ ਦਾ ਰੇਟ ਹੈ ਵੀਰੇ। ਦੇਖੋ, ਦੇਖੋ ਚੈੱਕ ਕਰੋ ਵੀਰੇ ਕੱਪੜਾ, ਪੂਰਾ ਕੰਚ ਵਰਗਾ ਮਾਲ ਹੈ ਵੀਰ ਜੀ, ਉਹ ਨਹੀਂ ਹੈਗਾ ਵੀ ਇਹ ਖੱਦਲਾ ਜਿਹਾ ਮਾਲ ਹੋਊਗਾ। ਸ਼ੰਕਰ ਦਾ ਮਾਲ ਹੈ ਵੀਰ ਜੀ, ਸ਼ੰਕਰ ਕੰਪਨੀ ਦਾ। ਆਹ ਦੇਖੋ ਕੰਚ ਵਰਗਾ ਮਾਲ ਹੈ, ਪੂਰਾ ਸਿਰੇ ਦਾ ਜਮਾ। ਕਾਟਨ ਹੈ ਵੀਰੇ, ਪੂਰੀ ਵਧੀਆ ਪਿਓਰ ਕਾਟਨ ਹੈ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਇਹਦਾ ਰੇਟ ਵੀ ਜੀ 370 ਰੁਪਏ ਰੇਟ ਹੈ ਕੁੱਲ। 370 ਰੁਪਏ ਦਾ 5 ਮੀਟਰ ਦੇਵਾਂਗੇ ਬਾਈ ਜੀ ਮਿਣ ਕੇ ਜਮਾ। ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲਾਊਂਗਾ ਲੈਸ ਇਹਦੇ ਚੋਂ। ਤੇ ਇਹਦੇ ਵਿੱਚ ਬਾਈ ਆਈਟਮਾਂ ਆ, ਇਹਦੇ ਚ ਡਿਜ਼ਾਈਨ ਬਾਈ ਜੀ, ਜਿੰਨਾ ਮਰਜ਼ੀ ਡਿਜ਼ਾਈਨ ਲੈ ਜਾਓ, ਵਾਧੂ ਡਿਜ਼ਾਈਨ ਪਿਆ। ਦੇਖੋ, ਦੇਖੋ ਬਾਈ ਕਿੰਨੇ ਸੋਹਣੇ ਡਿਜ਼ਾਈਨ, ਦੇਖੋ ਚੈੱਕ ਕਰੋ ਕਿੰਨੇ ਸੋਹਣੇ ਡਿਜ਼ਾਈਨ ਆ ਬਾਈ। ਦੇਖੋ, ਦੇਖੋ ਕਿੰਨੇ ਸੋਹਣੇ ਡਿਜ਼ਾਈਨ ਹੈ। ਆਹ ਦੇਖੋ, ਕਰੋ ਚੈੱਕ ਬਾਈ, ਆਹ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਹੈ।
ਪੂਰੇ ਵਧੀਆ ਫੁੱਲ ਡਿਜ਼ਾਈਨ ਆ ਬਾਈ, ਜਿੰਨਾ ਮਰਜ਼ੀ ਮਾਲ ਲੈ ਜਾਓ। ਮਾਲ ਬਾਹਰ ਬਹੁਤ ਜ਼ਿਆਦਾ ਮਾਲ ਪਿਆ, ਹੁਣੇ ਮਾਲ ਲਿਆ ਹੈ ਜਾ ਕੇ, ਆਪਾਂ ਤੁਹਾਨੂੰ ਹੁਣੇ ਦਿਖਾਉਣ ਲੱਗ ਗਏ। ਇਹਦੀ ਕੁਆਲਿਟੀ ਚੈੱਕ ਕਰੋ। ਰੇਟ ਵੀ ਵੀਰ ਜੀ ਬਹੁਤ ਮੰਦੇ ਹੈ, 370 ਰੁਪਏ ਕੋਈ ਵੀਰ ਜੀ ਦੇ ਨਹੀਂ ਸਕਦਾ। ਆਪਾਂ ਚੈਲੰਜ ਕਰਦੇ ਹਾਂ ਇਸ ਗੱਲ ਤੇ, ਕੋਈ 370 ਰੁਪਏ ਦਾ ਦੇ ਜੇ ਮਾਲ ਕੋਈ ਸ਼ੰਕਰ ਦਾ। ਦੇਖੋ, ਕਰੋ ਚੈੱਕ ਵੀਰੇ, ਕਿੰਨਾ ਸ਼ਾਨਦਾਰ ਕੱਪੜੇ ਵੀਰੇ, ਕੰਚ ਵਰਗਾ ਮਾਲ ਹੈ ਜਮਾ। ਰੇਟ ਕੁੱਲ ਇਹਦਾ 370 ਰੁਪਏ ਦਾ 5 ਮੀਟਰ। ਜਿਹੜਾ ਮੇਰਾ ਵੀਰ ਭਰਾ ਹੋਊ ਦੁਕਾਨਦਾਰ, ਉਹਨੂੰ ਆਪਾਂ ਲਾਵਾਂਗੇ ਲੈਸ। ਆਹ ਚੈੱਕ ਕਰ ਲਓ ਵੀਰ ਜੀ ਸ਼ੰਕਰ, ਆਹ ਕੁਆਲਿਟੀ ਚੈੱਕ ਕਰ ਲਓ ਵੀਰ ਜੀ, ਸ਼ੰਕਰ ਦਾ ਹੈ। ਪੂਰਾ ਵਧੀਆ ਮਿੱਲ ਦਾ ਮਾਲ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਦੇਸੀ ਮਾਲ ਨਹੀਂ ਹੈਗਾ। ਗਿੱਠ ਗਿੱਠ ਤੇ ਮੋਹਰ ਹੁੰਦੀ ਹੈ ਆਪਣੇ ਲੱਗੀ ਹੋਈ। ਜੇ ਕਿਸੇ ਨੇ ਚੈੱਕ ਕਰਨਾ, ਚੈੱਕ ਕਰਕੇ ਮਾਲ ਲਵੋ ਆਪਦਾ। ਮਾਲ ਮੋਟੀ ਪੱਧਰ ਤੇ ਪਿਆ, ਜਿੰਨਾ ਮਰਜ਼ੀ ਮਾਲ ਦਿਖਾਈ ਮੈਂ ਉਧਰ ਨੂੰ ਲੱਗ ਇਹਨੂੰ, ਉਧਰ ਥੱਲੇ ਨੂੰ। ਇੱਕ ਵੀਰ ਜੀ ਆਪਾਂ ਆਹ ਇੱਕ ਹੋਰ ਮਾਲ ਆਇਆ ਨਵਾਂ, ਕਾਟਨ ਦੀ ਆਰਟੀਕਲ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ। ਆਲ ਓਵਰ 5 ਮੀਟਰ ਦੇ ਚ ਨਾਲ ਵੀ ਕੱਪੜਾ ਗਾ। ਕੱਪੜਾ ਕਾਹਦਾ ਨਾ ਬਈ, ਬਹੁਤ ਸੋਹਣਾ ਕੱਪੜਾ ਜਮਾ। ਤੇ ਵੀਰ ਜੀ ਆਹ ਕੋਟਾ ਡੋਰੀਏ ਦਾ ਨਾਲ ਦਿੱਤਾ ਇਹਦੇ ਨਾਲ ਬਾਈ ਦੁਪੱਟਾ। ਦੁਪੱਟਾ ਬਾਈ ਸ਼ਾਨਦਾਰ ਦੁਪੱਟਾ ਜਮਾ, ਕੋਟਾ ਡੋਰੀਏ ਦਾ ਦੁਪੱਟਾ ਜਮਾ। ਦੇਖੋ ਦੁਪੱਟਾ ਦੇਖੋ, 2.25 ਮੀਟਰ ਦੀ ਲੈਂਥ ਹੈ ਵੀਰ ਜੀ, ਫੁੱਲ ਦੁਪੱਟਾ ਹੈ। ਕੋਟਾ ਡੋਰੀਏ ਦਾ ਦੁਪੱਟਾ ਜਮਾ ਪੂਰਾ ਵਧੀਆ। ਦੇਖੋ ਕਿੰਨਾ ਸ਼ਾਨਦਾਰ ਹੈ, ਕਿੰਨਾ ਸੋਹਣਾ ਰੰਗ ਹੈ ਵੀਰ ਜੀ, ਕਿੰਨਾ ਸੋਹਣਾ ਰੰਗ ਕੀਤਾ ਹੋਇਆ ਹੈ। ਪੂਰਾ ਸ਼ਾਨਦਾਰ ਦੁਪੱਟਾ ਇਹ। ਇਹਦਾ ਰੇਟ ਵੀ ਜੀ 550 ਰੁਪਿਆ ਲਾਵਾਂਗੇ ਆਪਾਂ, ਨੈਟ ਫੈਟ ਰੇਟ ਹੈ ਇਹਦਾ। ਕੱਪੜਾ ਬਾਈ ਜੀ ਕਾਹਦਾ ਨਾ ਪੂਰਾ ਵਧੀਆ ਸ਼ਾਨਦਾਰ ਕੱਪੜਾ ਦੇਖੋ, ਕੱਪੜੇ ਦੀ ਫੁੱਲ ਜ਼ਿੰਮੇਵਾਰੀ ਹੈ, ਪਿਓਰ ਕਾਟਨ ਹੈ ਜਮਾ। ਕੱਪੜੇ ਦੀ ਤਸੱਲੀ ਪੂਰੀ ਫੁੱਲ ਦਿੰਦੇ ਵੀਰ ਜੀ ਆਪਾਂ। ਤੇ ਇਹਦੇ ਵਿੱਚ ਵੀਰ ਜੀ ਆਪਾਂ ਰੰਗ ਦੇਖ ਲਓ, ਜਿੰਨੇ ਤੁਹਾਡੀ ਸਲਾਹ ਰੰਗ ਲੈ ਲਓ। ਰੰਗ ਤਾਂ ਇੱਥੇ ਜੇ ਘੱਟ ਦਿਖਾਏ ਹੈ, ਵੀਡੀਓ ਲੰਮੀ ਬਹੁਤ ਵਗ ਜਾਂਦੀ ਹੈ, ਕਰੀਏ ਕੀ ਫਿਰ, ਅਗਲਾ ਕਹਿਣ ਵਾਲਾ ਕਹਿੰਦਾ ਤੂੰ ਬਾਈ ਦਿਖਾਉਂਦਾ ਨਹੀਂ ਕੁਛ। ਇੱਕ ਵੀਰ ਜੀ ਇਸੇ 'ਚ ਹੀ ਆਰਟੀਕਲ ਹੋਰ ਆਇਆ ਹੈ, ਉਹਦੇ ਨਾਲ ਦੁਪੱਟਾ ਤਾਂ ਹੈ ਨਹੀਂ। ਦੇਖੋ ਦੁਪੱਟਾ ਆਮ ਬੁੜੀਆਂ ਕੋਲੇ ਘਰਾਂ ਵਿੱਚ ਹੁੰਦੇ ਆ ਦੁਪੱਟੇ, ਵੀ ਦੁਪੱਟੇ ਤੋਂ ਜੇ ਕਿਸੇ ਨੇ ਬਿਨਾਂ ਲੈਣਾ ਹੋਇਆ, ਆਹ ਦੁਪੱਟੇ ਤੋਂ ਬਿਨਾਂ ਵੀ ਹੈਗਾ। ਤੇ ਆਹ ਚੈੱਕ ਕਰੋ, ਆਹ ਤਾਂ ਵੀਰੇ ਇਹਦਾ ਕਮੀਜ਼ ਆ ਗਈ ਤੇ ਆਹ ਬਹੁਤ ਸ਼ਾਨਦਾਰ ਇਹਦੀ ਆਹ ਬਾਟਮ ਆ ਗਈ। ਇਹ ਦੇਖੋ ਵੀਰੇ ਕਿੰਨਾ ਵਧੀਆ ਮੈਚਿੰਗ ਹੁੰਦਾ, ਦੇਖੋ ਕਿੰਨਾ ਸ਼ਾਨਦਾਰ ਬਣਦਾ ਹੈ। ਇਹਦੇ ਨਾਲ ਦੁਪੱਟਾ ਹੈ ਨਹੀਂ, ਦੁਪੱਟਾ ਨਾਲ ਬੁੜੀਆਂ ਦੇ ਹੁੰਦਾ ਹੈ। ਇਹਦਾ ਰੇਟ ਵੀ ਵੀਰ ਜੀ ਆਪਾਂ 460 ਰੁਪਏ ਲਾਵਾਂਗੇ। ਰੰਗ ਦੇਖੋ ਕਿੰਨਾ ਸ਼ਾਨਦਾਰ ਹੈ ਵੀਰੇ, ਕਾਲਾ ਰੰਗ ਹੈ। ਕਾਲਾ ਰੰਗ ਨੂੰ ਪਹਿਲ ਬਹੁਤ ਦਿੰਦੇ ਆ ਲੋਕ ਵੀ ਕਾਲਾ ਰੰਗ ਹੋਵੇ, ਵਧੀਆ ਚੀਜ਼ ਚਾਹੀਦੀ ਸਾਨੂੰ, ਰੰਗ ਕਾਲਾ ਹੋਵੇ। ਤੇ ਇਹਦੇ ਨਾਲ ਆ ਦੇਖੋ ਆਪਣੇ ਕੋਲ ਬਹੁਤ ਵਧੀਆ ਆਰਟੀਕਲ ਹੈ, ਦੇਖੋ ਆਹ ਕਿੰਨੇ ਸੋਹਣੇ ਰੰਗ ਪਏ ਆ। ਇਹ ਵੀਰ ਜੀ ਬਗੈਰ ਚੁੰਨੀ ਤੋਂ 460 ਰੁਪਏ ਦਾ ਰੇਟ ਹੈ ਵੀਰ ਜੀ। ਪੂਰਾ ਵਧੀਆ ਮਾਲ ਹੈ ਸਮਾਂ ਸਿਰੇ ਦਾ। ਫਿਰ ਵੀ ਜੀ ਇਹ ਸਾਰਾ ਮਾਲ ਆਪਾਂ ਤੁਹਾਨੂੰ ਦਿਖਾਤਾ ਵੀਰ ਜੀ। ਬਹੁਤ ਵੱਡੀ ਕੁਆਂਟੀਟੀ 'ਚ ਆਪਣੇ ਕੋਲੇ ਮਾਲ ਪਿਆ ਹੈ, ਕਾਟਨ ਵਗੈਰਾ, ਪੈਰਿਸ ਬੂਟੀ ਤੇ BMW ਬੈਲ ਵਗੈਰਾ, ਹੋਰ ਬਹੁਤ ਵੱਡੀਆਂ ਪੱਧਰ ਤੇ ਆਪਣੇ ਕੋਲੇ ਮਾਲ ਪਿਆ ਹੈ। ਇੱਕ ਵੀਰ ਜੀ ਆਪਣੇ ਕੋਲ ਚੁੰਨੀਆਂ ਹੋਰ ਮਾਲ ਪਿਆ ਹੈ, ਬਹੁਤ ਜ਼ਿਆਦਾ ਮਾਲ ਆਪਾਂ ਸਾਰਾ ਨਹੀਂ ਦਿਖਾ ਸਕੇ, ਉਹ ਦਿਖਾਵਾਂਗੇ। ਇੱਕ ਵੀਰ ਜੀ ਹੱਥ ਬੰਨ੍ਹ ਕੇ ਬੇਨਤੀ ਇਹੀ ਹੈ ਵੀ ਇਹਨੂੰ ਸਬਸਕ੍ਰਾਈਬ ਵੀਰ ਜੀ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਪਤਾ ਲੱਗਦਾ ਰਹੇ ਵੀ ਇੱਥੇ ਬਹੁਤ ਮੰਦਾ ਮਿਲਦਾ ਹੈ। ਸਾਰੀ ਵੀਡੀਓ ਦੇਖ ਕੇ ਵੀਰ ਜੀ ਹੋਰਾਂ ਦੀਆਂ ਵੀ ਸੁਣਿਆ ਕਰੋ ਵੀ ਕੀ ਰੇਟ ਲਾਉਂਦੇ ਆ। ਸਾਰਿਆਂ ਨਾਲੋਂ ਸਸਤਾ ਰੇਟ ਵੀ ਜੀ ਆਪਾਂ ਲਾਉਂਦੇ ਆ। ਇੱਕ ਵਾਰੀ ਜ਼ਰੂਰ ਆ ਕੇ ਇੱਥੇ ਪਤਾ ਕਰੋ ਰੇਟ ਦਾ, ਕੁਆਲਿਟੀ ਦਾ, ਤੁਹਾਨੂੰ ਫੇਰ ਪਤਾ ਲੱਗੂ ਵੀ ਇਹ ਆਪਾਂ ਕੀ ਕੁਆਲਿਟੀ ਵੇਚਦੇ ਆ ਵੀ। ਦੋ ਤਿੰਨ ਘਰਾਂ ਦਾ ਵਧੀਆ ਮਾਲ ਵੇਚਦੇ ਆ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।